ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਾਢੇ ਅਠਾਰਾਂ ਬਾਏ ਸੱਤ ਦੀ ਟਰਾਲੀ ਵਿਕਾਊ ਹੈ ਜੀ, ਡਬਲ ਟੈਰੀ, ਦੋ ਹਜ਼ਾਰ ਤੇਈ ਮਾਡਲ, ਵਧੀਆ ਰੰਗ paint, full accessory, area Jalandhar Hoshiarpur road Kathar. Rate ਹੈ ਜੀ ਚਾਰ ਲੱਖ ਛੱਬੀ ਹਜ਼ਾਰ, ਚਾਰ ਲੱਖ ਛੱਬੀ ਹਜ਼ਾਰ ਰੇਟ ਮੰਗਿਆ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਨੂੰ ਖਰੀਦ ਸਕਦੇ ਹੋ। ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਛਿਆਸੀ ਮਾਡਲ, ਇੰਜਨ ਗੇਅਰ ਦਾ ਓਕੇ ਹੈ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ। ਰੇਟ ਹੈ ਪਚਾਨਵੇਂ ਹਜ਼ਾਰ। ਏਰੀਆ ਜੀ ਪਿੰਡ ਇੰਦਨਾ ਕਲਾਸਕੇ। ਅਠਾਨਵੇਂ ਪੰਜ ਸੌ ਇਕਵੰਜਾ ਗਿਆਰਾਂ ਤਿੰਨ ਸੌ ਇਕਾਹਠ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਿਟੀ ਇੱਕ ਸੌ ਦਸ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਏਰੀਆ ਫਰੀਦਕੋਟ ਹੈ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਕਵੰਜਾ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ, ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਸਿਟੀ ਇੱਕ ਸੌ ਦਸ ਮੋਟਰਸਾਈਕਲ ਵਿਕਾਊ ਆ, ਫਰੀਦਕੋਟ ਏਰੀਆ ਦੇ ਵਿੱਚ ਖੜਾ, ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਸੈਂਤੀ ਚੌਂਤੀ ਪੰਜ ਸੌ ਇੱਕੀ ਨੰਬਰ ਤੇ ਫੋਨ ਕਰਕੇ ਮੋਟਰਸਾਈਕਲ ਤੁਸੀਂ ਖਰੀਦ ਸਕਦੇ ਹੋ। ਪਿਓਰ ਮੋਹਰਾ ਨਸਲ ਦਾ ਝੋਟਾ ਵਿਕਾਊ ਹੈ ਜੀ, ਪਿਓਰ ਮੋਹਰਾ ਨਸਲ ਦਾ ਝੋਟਾ ਵਿਕਾਊ ਆ, ਹਾਈਟ ਪੰਜ ਫੁੱਟ, ਉਮਰ ਦੋ ਸਾਲ, ਏਰੀਆ ਜੀ ਹਨੂਮਾਨਗੜ੍ਹ ਰਾਜਸਥਾਨ। ਰੇਟ ਹੈ ਜੀ ਸੱਠ ਹਜ਼ਾਰ, ਸੱਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਪਿਓਰ ਮੋਹਰਾ ਨਸਲ ਦਾ ਝੋਟਾ ਵਿਕਾਊ ਹੈ ਜੀ, ਦੋ ਸਾਲ ਦਾ। ਛਿਆਨਵੇਂ ਛੇ ਸੌ ਚਾਰ ਅਠੱਤੀ ਨੌ ਸੌ ਤੇਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਿਓਰ ਮੋਹਰਾ ਨਸਲ ਦਾ ਝੋਟਾ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। skoda rapid ਗੱਡੀ ਵਿਕਾਊ ਹੈ ਜੀ, skoda rapid ਗੱਡੀ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ, ਆਟੋਮੈਟਿਕ, ਰੇਟ ਹੈ ਜੀ ਸੱਤ ਲੱਖ, ਸੱਤ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਪੰਜਾਬ ਨੰਬਰ ਹੈ। ਨੜਿਨਵੇਂ ਇੱਕ ਸੌ ਅੜਤਾਲੀ ਬਵੰਜਾ ਨੌ ਸੌ ਇਕਵੰਜਾ, ਨੜਿਨਵੇਂ ਇੱਕ ਸੌ ਅੜਤਾਲੀ ਬਵੰਜਾ ਨੌ ਸੌ ਇਕਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ skoda rapid ਗੱਡੀ ਦੋ ਹਜ਼ਾਰ ਉੱਨੀ ਮਾਡਲ, ਪੰਜਾਬ ਨੰਬਰ ਹੈ ਜੀ, ਸੱਤ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। bolero ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਹਰਿਆਣਾ ਨੰਬਰ ਹੈ ਜੀ, ਏਰੀਆ ਮਜੀਠਾ ਅੰਮ੍ਰਿਤਸਰ, ਗੱਡੀ ਦੂਜੇ ਨਾਂ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ ਇਹਦਾ।
ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ। ਗੱਡੀ ਦੂਜੇ ਨਾਂ ਹੈ, ਹਰਿਆਣਾ ਨੰਬਰ ਗੱਡੀ ਹੈ, ਦੋ ਹਜ਼ਾਰ ਬਾਰਾਂ ਮਾਡਲ। ਇਕਿਆਸੀ ਨੌ ਸੌ ਅਠਵੰਜਾ ਬਹੱਤਰ ਇੱਕ ਸੌ ਚੌਂਤੀ, ਇਕਿਆਸੀ ਨੌ ਸੌ ਅਠਵੰਜਾ ਬਹੱਤਰ ਇੱਕ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਸੈਂਟਰੋ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ, ਅੱਸੀ ਹਜ਼ਾਰ ਰੁਪਏ ਦਾ ਰੇਟ ਰੱਖੇ ਗਏ। ਏਰੀਆ ਜੀ ਦਿੜਬਾ। ਓਕੇ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਜੀ, ਵਧੀਆ ਸੰਭਾਲ ਕੇ ਰੱਖੀ ਹੋਈ ਵੀਰ ਨੇ ਗੱਡੀ ਹੈਗੀ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰਕੇ ਖਰੀਦੋ। ਚੁਰਾਨਵੇਂ ਛੇ ਸੌ ਅਠੱਤੀ ਅੱਸੀ ਸੱਤ ਸੌ ਬਾਰਾਂ, ਚੁਰਾਨਵੇਂ ਛੇ ਸੌ ਅਠੱਤੀ ਅੱਸੀ ਸੱਤ ਸੌ ਬਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਦੋ ਹਜ਼ਾਰ ਤਿੰਨ ਮਾਡਲ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਛੋਟਾ ਹਾਥੀ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ। ਛੋਟਾ ਹਾਥੀ ਵਿਕਾਊ ਆ, ਦੋ ਹਜ਼ਾਰ ਤੇਈ ਮਾਡਲ, ਏਰੀਆ ਪਿੰਡ ਗੁਰਹੀ ਸੰਗਰ ਮੁਕਤਸਰ ਸਾਹਿਬ। ਰੇਟ ਫੋਨ ਤੇ ਦੱਸਣਗੇ ਜੀ, ਰੇਟ ਵਗੈਰਾ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਦੋ ਹਜ਼ਾਰ ਤੇਈ ਮਾਡਲ ਛੋਟਾ ਹਾਥੀ ਵਿਕਾਊ, ਪਿੰਡ ਗੁਰਹੀ ਸੰਗਰ ਮੁਕਤਸਰ ਸਾਹਿਬ। ਅਠਾਨਵੇਂ ਸੱਤ ਸੌ ਉਨਾਨਵੇਂ ਤਿਹੱਤਰ ਇੱਕ ਸੌ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੋਟਾ ਹਾਥੀ ਦੋ ਹਜ਼ਾਰ ਤੇਈ ਮਾਡਲ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਸੁਪਰ ਸੀਡਰ ਵਿਕਾਊ ਹੈ ਜੀ, ਰੇਟ ਦੋ ਲੱਖ ਰੁਪਏ, ਦੋ ਲੱਖ ਰੁਪਏ ਰੇਟ ਰੱਖੇਗਾ। ਸੁਪਰ ਸੀਡਰ ਵਿਕਾਊ ਆ, ਏ ਵਨ ਕੰਡੀਸ਼ਨ ਹੈ, ਏਰੀਆ ਸੰਗਰੂਰ, ਸੰਗਰੂਰ ਏਰੀਆ 'ਚ ਜੀ ਸੁਪਰ ਸੀਡਰ ਵਿਕਾਊ ਆ, ਦੋ ਲੱਖ ਰੁਪਏ ਰੇਟ ਰੱਖੇਗਾ, ਏ ਵਨ ਕੰਡੀਸ਼ਨ ਹੈ। ਚੁਰਾਨਵੇਂ ਛੇ ਸੌ ਅਠੱਤੀ ਪੈਂਹਠ ਦੋ ਸੌ ਉਣਾਸੀ, ਚੁਰਾਨਵੇਂ ਛੇ ਸੌ ਅਠੱਤੀ ਪੈਂਹਠ ਦੋ ਸੌ ਉਣਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੁਪਰ ਸੀਡਰ ਜਿਹੜਾ ਦੋ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਨੂੰ ਸਵਿਫਟ ਗੱਡੀ ਚਾਹੀਦੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਦੋ ਲੱਖ ਤੱਕ। ਜੇਕਰ ਕੋਈ ਵੀ ਵੀਰ ਸਵਿਫਟ ਗੱਡੀ ਦੋ ਹਜ਼ਾਰ ਬਾਰਾਂ ਮਾਡਲ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। ਬਿਆਸੀ ਅੱਠ ਸੌ ਅਠਾਸੀ ਦਸ ਸੱਤ ਸੌ ਤਰੇਹਠ, ਬਿਆਸੀ ਅੱਠ ਸੌ ਅਠਾਸੀ ਦਸ ਸੱਤ ਸੌ ਤਰੇਹਠ, ਇਸ ਨੰਬਰ ਤੇ ਫੋਨ ਕਰ ਸਕਦੇ ਹੋ ਇਸ ਵੀਰ ਦੇ ਨਾਲ। ਫੋਰਚੂਨਰ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਫੁੱਲ ਬੀਮਾ, ਨਵੇਂ ਟਾਇਰ, ਗੱਡੀ ਹਰਿਆਣਾ ਨੰਬਰ ਹੈ ਜੀ। ਇੱਕ ਬਰੇਜਾ ਜ਼ੈਡ ਡੀ I ਗੱਡੀ ਦੋ ਹਜ਼ਾਰ ਸਤਾਰਾਂ ਮਾਡਲ, ਫੈਮਿਲੀ ਕਾਰ, ਦੋਨੇ ਵੇਚਣੀਆਂ ਨੇ, ਬਾਹਰ ਜਾਣਾ, ਇਸ ਕਰਕੇ ਵੀਰ ਛੇਤੀ ਗੱਡੀਆਂ ਸੇਲ ਕਰ ਰਹੇ ਨੇ। ਏਰੀਆ ਤਪਾ ਮੰਡੀ। ਦੋ ਗੱਡੀਆਂ ਵਿਕਾਊ ਨੇ ਜੀ, ਫੋਰਚੂਨਰ ਗੱਡੀ ਤੇ ਬਰੇਜਾ ਗੱਡੀ, ਜਲਦੀ ਸੇਲ ਕਰਨੀ ਹੈ, ਇਸ ਵੀਰ ਨੇ ਬਾਹਰ ਜਾਣਾ, ਇਸ ਕਰਕੇ ਵੇਚ ਰਹੇ ਨੇ। ਤਪਾ ਮੰਡੀ ਦੇ ਵਿੱਚ ਇਹ ਗੱਡੀਆਂ ਨੇ। ਚੁਰਾਨਵੇਂ ਛੇ ਸੌ ਬੱਤੀ ਅੱਸੀ ਅੱਠ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਫੋਰਚੂਨਰ ਗੱਡੀ ਅਤੇ ਬਰੇਜਾ ਗੱਡੀ ਤੁਸੀਂ ਦੋਨੇ ਗੱਡੀਆਂ ਨੂੰ ਖਰੀਦ ਸਕਦੇ ਹੋ। ਚੌਦਾਂ ਵਿੱਘੇ ਜ਼ਮੀਨ ਵਿਕਾਊ ਹੈ ਜੀ, ਮੋਟਰ ਦਾ ਅੱਧ, ਏਰੀਆ ਰਾਜਪੁਰਾ ਪਟਿਆਲਾ। ਰੇਟ ਹੈ ਜੀ ਸਾਢੇ ਅੱਠ ਲੱਖ ਰੁਪਏ ਵਿੱਘੇ ਦਾ। ਏਰੀਆ ਜੀ ਚੰਦੂ ਮਾਜਰਾ, ਬਾਹਠ ਹਜ਼ਾਰ ਨੂੰ ਵਾਹਣ ਠੇਕੇ ਤੇ ਲੱਗਦਾ ਜੀ। ਅਠਾਨਵੇਂ ਅੱਠ ਸੌ ਉਨਾਨਵੇਂ ਬੱਤੀ ਪੰਜ ਸੌ ਇਕੱਤੀ, ਅਠਾਨਵੇਂ ਅੱਠ ਸੌ ਉਨਾਨਵੇਂ ਬੱਤੀ ਪੰਜ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਵਿੱਘੇ ਜ਼ਮੀਨ ਵਿੱਚ ਮੋਟਰ ਦਾ ਅੱਧ, ਰਾਜਪੁਰਾ ਪਟਿਆਲਾ ਏਰੀਆ ਦੇ ਵਿੱਚ ਸਾਢੇ ਅੱਠ ਲੱਖ ਰੁਪਏ ਨੂੰ ਤੁਸੀਂ ਵਿੱਘਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਜੇਕਰ ਕੋਈ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਤੁਸੀਂ WhatsApp number note ਕਰ ਸਕਦੇ ਹੋ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕੀ ਹੈ ਜੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ, ਜ਼ਮੀਨ, ਪਲਾਟ, ਕੋਠੀਆਂ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਪਸ਼ੂ ਜਾਂ ਕੋਈ ਹੋਰ ਚੀਜ਼ਾਂ, ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ tractor Mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਐਡ ਕਰਵਾਉਣ ਦੇ ਲਈ ਫੋਟੋਆਂ ਭੇਜਦੇ ਹੋ ਤਾਂ ਜਾਣਕਾਰੀ ਪੂਰੀ ਦੱਸਿਆ ਕਰੋ ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਛੇਤੀ ਸੇਲ ਹੋ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਨਵੇਂ ਆਏ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਤੁਹਾਡੇ ਤੱਕ ਛੇਤੀ ਪਹੁੰਚ ਸਕੇ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਇਹ ਬਾਈ ਜੀ ਦੋ ਵਿੱਘੇ ਉੱਤੇ ਆ ਤੇ ਜੀ ਆਪਣਾ ਇਹ ਦੋ ਕਿੱਲੇ ਨੀਚੇ ਆ ਜੀ ਪੂਰੇ। ਇਹ ਚੌਦਾਂ ਵਿੱਘੇ ਜੀ ਇਹ ਟੋਟਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।